ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ।
ਸਤਿ ਸ੍ਰੀ ਅਕਾਲ ਜੀ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸਮਾਧ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਟੌਪ ਕਲਾਸ ਵੈੜ ਲੈ ਕੇ ਆਏ ਆ, ਚੰਗੇ ਦੁੱਧ ਰਿਕਾਰਡ ਵਾਲੀ। ਡਿਟੇਲ ਬਾਈ ਤੋਂ ਲੈ ਦਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਸੇਵਕ ਸਿੰਘ ਜੀ, ਪਿੰਡ ਸਮਾਧ ਭਾਈ, ਚੰਨੂਆਣਾ ਰੋਡ, ਨੇੜੇ ਗੈਸ ਏਜੰਸੀ।
ਪਿੰਡ ਜੀ? ਠੀਕ ਹੈ, ਨੇੜੇ ਭਾਰਤ ਗੈਸ ਏਜੰਸੀ।
ਹਾਂ, ਭਾਰਤ ਦੀ।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂੰਦੀ ਵੈੜ ਜੀ?
ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂਊਗੀ।
ਹਾਂਜੀ।
ਸਮਾਂ ਕਿੰਨਾ ਲਊਗੀ ਜੀ?
ਪੰਜ ਚਾਰ ਦਿਨ ਲਊਗੀ।
ਹਜੇ ਡੇਟ ਮੁਤਾਬਕ ਲੈ ਜੇ।
ਹਾਂਜੀ ਹਾਂਜੀ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਗਾਰੰਟੀ ਹੈ ਸਾਰੀ, ਚੈੱਕ ਪਾਸ ਕਰਕੇ ਲਿਜਾਵੇ ਆਪਦੀ ਆਪਣਾ।
ਠੀਕ ਹੈ ਜੀ, ਆਪਦਾ ਪਾਸ ਕਰਕੇ ਲੈ ਜੇ।
ਹਾਂਜੀ। ਹਾਂ।
ਪਿਛਲੇ ਸੂਏ ਕਿੰਨਾ ਦੁੱਧ ਚਵਾਇਆ ਜੀ?
ਬੱਤੀ ਤੇਤੀ ਲੀਟਰ ਦੁੱਧ ਦਿੱਤਾ।
ਖੁੱਲਾ ਦਿੱਤਾ ਵਾ, ਜਾਊ ਪਲੱਸ ਐਕਤੀ ਯਾਰ।
ਖੁੱਲਾ ਆਰਾਮ ਨਾਲ। ਹਾਂ ਹਾਂ ਹਾਂ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਠੰਡੀ ਸੀਲ ਵੀ ਪੂਰੀ ਆ।
ਹਾਂ, ਠੰਡੀ ਸੀਲ ਬਥੇਰੀ ਹੈ, ਕਿਵੇਂ ਮਰਜੀ ਹੋ ਹੱਥ ਚਲਾਈ ਲੈ।
ਠੀਕ ਆ ਜੀ, ਬਾਕੀ ਠੰਡੀ ਮਿੱਠੀ ਪੂਰੀ ਆ। ਤਿਆਰੀ ਵੀਰੇ ਵੈੜ ਨੇ ਵਾਕਈ ਬਹੁਤ ਕਮਾਲ ਦੀ ਕੀਤੀ ਹੋਈ ਆ।
ਹਾਂ,
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋਟ ਛਾਂਗ ਇਹਦੇ ਭੂਰਾ ਵੀ ਨਹੀਂ ਜੀ। ਇੱਧਰ ਨੂੰ ਲੈ ਚੱਲਿਓ ਜੀ। ਕੱਦ ਕਾਠ ਦੀ ਵੀ ਚੰਗੀ ਆ, ਜਾਤ ਬਰੀਡ ਦੀ ਵੀ ਪੂਰੀ ਚੰਗੀ ਆ ਜੀ।
ਇਧਰ ਨੂੰ ਐ।
ਪਹਿਲੇ ਸੂਏ ਬਾਈ ਦੱਸਦਾ ਕਿ ਬੱਤੀ ਤੇ ਸੌਰੀ ਦੂਜੇ ਸੂਏ ਬੱਤੀ ਤੇਤੀ ਲੀਟਰ ਦੁੱਧ ਦਿੱਤਾ ਹੋਇਆ। ਜਿਹੜੇ ਹਿਸਾਬ ਨਾਲ ਵੀਰੇ ਤਿਆਰੀ ਕੀਤੀ ਆ, ਗਵਾਹੀ ਵੀ ਭਰਦੀ ਆ ਬਈ ਦਿੱਤਾ ਹੋਊਗਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਫੋੜ ਛਾਂਕ ਭੂਰਾ ਵੀ ਨਹੀਂ ਜੀ। ਕਿਸੇ ਵੀਰ ਨੇ ਨਵਾਂ ਡੈਰੀ ਫਾਰਮ ਸ਼ੁਰੂ ਕਰਨਾ ਹੋਵੇ ਜੀ ਤਾਂ ਆਪਾਂ ਤੋਹਫਾ ਕਹਿ ਸਕਦੇ ਆ। ਇੱਕ ਤਾਂ ਵੀਰੇ ਮਿਲਕ ਕਪੈਸਿਟੀ ਬਹੁਤ ਚੰਗੀ ਆ, ਦੋ ਨੰਬਰ ਤੇ ਤੁਹਾਨੂੰ ਚੰਗੀ ਜਾਤ ਬਰੀਡ ਵਾਲੀ ਵਹਿੜ ਮਿਲ ਜਾਣੀ ਆ, ਬੱਚੇ ਚੰਗੇ ਪਾ ਜੂਗੀ ਤੇ ਅੱਗੇ ਬੱਚਾ ਜਿਹੜਾ ਦਿੱਤਾ ਉਹ ਵੀ ਚੰਗਾ ਦੇਊਗੀ। ਇਹੋ ਜਿਹਾ ਸਾਫ ਸੁਥਰਾ ਪਸ਼ੂ ਕਿਤੇ ਹੀ ਮਿਲਦਾ। ਅੱਗੇ ਪਿੱਛੇ ਦਾ ਹਵਾਨਾ ਆਮ ਕਰਕੇ ਆਪਾਂ ਮੇਲਿਆਂ 'ਚ ਵੇਹਨੇ ਹੁੰਨੇ ਆ ਜੀਆਂ ਵਹਿੜਾਂ। ਹਵਾਨਾ ਚੈੱਕ ਕਰ ਲਓ ਵੀਰੇ, ਧੁੰਨੀ ਤੋਂ ਲੈ ਕੇ ਸਟਾਰਟ ਹੋ ਜਾਂਦਾ ਤੇ ਐਨ ਵੇਂਜ ਨਾਲ ਭਰਿਆ ਪਿਆ ਜੀ। ਸਾਂਭ ਸੰਭਾਲ ਮਾਲਕਾਂ ਦੀ ਫੁੱਲ ਆ ਜੀ। ਬਾਕੀ ਅੱਗੇ ਜਿੰਨੀ ਤੁਹਾਡੀ ਸਾਂਭ ਸੰਭਾਲ ਹੋਈ ਓਨਾ ਤੁਸੀਂ ਦੁੱਧ ਚੋ ਸਕਦੇ ਹੋ। ਕੱਦ ਵਜਨ ਦੀ ਪੂਰੀ ਚੰਗੀ ਆ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਬਾਈ ਫੋਨ ਤੇ ਕਰ ਦਾਂਗੇ।
ਫੋਨ ਤੇ ਕਰ ਲਾਂਗੇ, ਕੋਈ ਗੱਲ ਨਹੀਂ ਜੀ।
ਹਾਂਜੀ, ਫੋਨ ਤੇ ਕਰ। ਹਾਂਜੀ।
ਫੋਨ ਤੇ ਬਾਈ ਕਹਿੰਦਾ ਰੇਟ ਕਰ ਲਾਂਗੇ, ਕਿਉਂਕਿ ਹਜੇ ਬਾਈ ਦੋ ਚਾਰ ਦਿਨ ਲਊਗੀ। ਕੱਲ ਨੂੰ ਸੂੰਦਾ ਪਸ਼ੂ ਬੱਚਾ ਚੰਗਾ ਦਿੰਦਾ ਤਾਂ ਉਹੋ ਜਿਹਾ ਰੇਟ ਰੇਟ ਹੋ ਜਾਊਗਾ। ਅੱਜ ਗੱਬਣ ਗੱਬਣ ਦਾ ਥਣਾਂ ਦੀ ਬਾਈ ਵੱਲੋਂ ਗਾਰੰਟੀ ਆ, ਪਰ ਫਿਰ ਵੀ ਬਾਈ ਕਹਿੰਦਾ ਤੁਸੀਂ ਪੈਸੇ ਲਾਉਣੇ ਆ ਮੇਰੇ ਘਰੋਂ ਪਾਸ ਕਰਕੇ ਲੈ ਕੇ ਜਾਇਓ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।